आप देख रहे हो Daily Public Live।
ਦੁਕਾਨ ਦੇ ਕਬਜ਼ੇ ਨੂੰ ਲੈ ਕੇ ਇੱਕ ਵਿਅਕਤੀ ਨੂੰ ਗੰਭੀਰ ਰੂਪ 'ਚ ਫੱਟੜ ਕਰ ਦਿੱਤਾ ਗਿਆ, ਜੋ ਕਿ ਸਿਵਲ ਹਸਪਤਾਲ ਪਠਾਨਕੋਟ ਵਿੱਚ ਇਲਾਜ ਕਰਵਾ ਰਿਹਾ ਹੈ ਅਤੇ ਇਸ ਸੰਬੰਧ ਵਿੱਚ ਪੁਲਿਸ ਵੱਲੋਂ ਲਗਭਗ 2 ਦਰਜਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਸੁਭਾਸ਼ ਵਾਸੀ ਸੁਜਾਨਪੁਰ ਨੇ ਦੱਸਿਆ ਕਿ ਉਹ ਕੁਝ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ ਤੇ ਜਦੋਂ ਅੱਜ ਉਹ ਠੀਕ ਹੋਇਆ ਤਾਂ ਉਹ ਸਪੇਅਰ ਪਾਰਟ ਦੀ ਦੁਕਾਨ ਜੋ ਕਰਦਾ ਹੈ ਉੱਥੇ ਗਿਆ ਤੇ ਦੇਖਿਆ ਕਿ ਕੁਝ ਔਰਤਾਂ ਅਤੇ ਮਰਦ ਦੁਕਾਨ ਵਿੱਚੋਂ ਸਮਾਨ ਬਾਹਰ ਸੁੱਟ ਰਹੇ ਸਨ ਅਤੇ ਔਰਤਾਂ ਅਤੇ ਮਰਦਾਂ ਵੱਲੋਂ ਉਸ ਤੇ ਤਿੱਖੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਤੇ ਬਾਅਦ ਵਿੱਚ ਮੇਰਾ ਬੇਟਾ ਉੱਥੇ ਆਇਆ ਤੇ ਉਸਨੇ ਮੈਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ। ਸੁਭਾਸ਼ ਨੇ ਦੱਸਿਆ ਕਿ ਇਸ ਦੁਕਾਨ ਦੇ ਸੰਬੰਧ ਵਿੱਚ ਪਹਿਲਾਂ ਵੀ ਪੁਲਿਸ ਥਾਣੇ ਵਿੱਚ ਕਾਫੀ ਦੇਰ ਸਾਡਾ ਝਗੜਾ ਚੱਲਦਾ ਰਿਹਾ ਅਤੇ ਪੁਲਿਸ ਨੇ ਹੁਣ ਇਹ ਫਾਈਲ ਬੰਦ ਕਰ ਦਿੱਤੀ ਸੀ ਅਤੇ ਸਾਨੂੰ ਕਿਹਾ ਸੀ ਕਿ ਦੋਨਾਂ ਨੇ ਆਪਸ ਵਿੱਚ ਲੜਨਾ ਨਹੀਂ, ਪਰ ਉਸ ਦੀ ਭਰਜਾਈ ਅਤੇ ਹੋਰ ਔਰਤਾਂ ਅਤੇ ਲੋਕਾਂ ਉਸ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੈ। ਇਸ ਸੰਬੰਧ ਵਿੱਚ ਜਾਂਚ ਅਧਿਕਾਰੀ ਏਐਸਆਈ ਕੁਲਦੀਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਲਗਭਗ 2 ਦਰਜਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ ਹੋ? ਕੀ ਗੱਲਬਾਤ ਹੋਈ ਹੈ?
ਮੈਂ ਸੁਭਾਸ਼ ਚੰਦਰ ਮੇਰਾ ਨਾਂ ਹੈ ਤੇ ਸੁਜਾਨਪੁਰ ਦਾ ਮੈਂ ਰਹਿਣ ਵਾਲਾ।
ਕੀ ਕੰਮ ਕਰਦੇ ਹੋ ਤੇ ਕੀ ਗੱਲਬਾਤ ਹੋਈ ਹੈ?
ਮੈਂ ਫੌਜੀ ਰਿਟਾਇਰ ਹਾਂ ਤੇ ਮੈਂ ਉਦੋਂ ਹੀ ਦੁਕਾਨਾਂ ਪਾਈਆਂ, ਦੁਕਾਨ ਪਾਈ ਸੀ ਤੇ ਦੋ ਦੁਕਾਨਾਂ ਸੀਗੀਆਂ ਸਾਡੀਆਂ, ਇਹਦੀਆਂ ਸਪੇਅਰ ਪਾਰਟ ਦੀ ਦੁਕਾਨ ਪਾਈ ਸੀ ਤੇ ਇੱਕ ਦੁਕਾਨ ਅਸੀਂ ਕਰਿਆਨੇ ਵਿੱਚ ਲਈ, ਦੂਜੀ ਦੁਕਾਨ ਜਿਹੜੀ ਸੀ। ਮੈਂ ਬਿਮਾਰ ਸੀ ਦੋ ਚਾਰ, ਮੈਨੂੰ ਦੁਕਾਨ ਤੇ ਆਏ 2 ਮਹੀਨੇ ਹੋ ਗਏ ਸੀ ਤੇ ਮੈਨੂੰ ਟਾਈਫਾਈਡ ਸੀ ਤੇ ਮੈਂ ਠੀਕ ਹੋ ਗਿਆ ਥੋੜ੍ਹਾ, ਮੈਨੂੰ ਠੀਕ ਲੱਗਾ। ਮੈਂ ਸੋਚਿਆ ਮੈਂ ਆਪਣੀ ਦੁਕਾਨ ਤੇ ਫੇਰਾ ਮਾਰਨਾ ਆ ਜਾਂਦਾ, ਫੇਰਾ ਮਾਰ ਕੇ ਆ ਜਾਂਦਾ। ਮੈਂ ਦੁਕਾਨ ਤੇ ਫੇਰਾ ਮਾਰਨ ਗਿਆ ਤੇ ਮੈਂ ਕੀ ਦੇਖਿਆ ਵੀ ਅੱਗੇ ਦੁਕਾਨ ਦੇ ਸਾਡੀ ਦੇ ਸਮਾਨ ਬੜਾ ਪਿਆ ਦਾ, ਬੜਾ ਹੀ ਪਿਆ ਦਾ, ਢੇਰਾਂ ਦੇ ਢੇਰ ਸਮਾਨ ਪਿਆ ਦਾ, ਸੁੱਟੇ ਕਰਦੀਆਂ ਜਾਂਦੀਆਂ। ਮੈਂ ਆਪਣੀ ਉਰਲੀ ਦੁਕਾਨ ਦੇ ਅੰਦਰ ਨਹੀਂ ਗਿਆ, ਮੈਂ ਪਰਲੀ ਦੁਕਾਨ ਵੱਲ ਚੱਲ ਗਿਆ, ਜਿਹੜੀ ਮੈਂ ਆਪਣੇ ਭਰਾ ਆਪਣੇ ਨਾਂ ਤੇ ਲਈ ਸੀ, ਉੱਥੇ ਚੱਲ ਗਿਆ। ਤੇ ਉੱਥੇ ਜਦੋਂ ਮੈਂ ਗਿਆ ਤੇ ਮੈਂ ਉਹਨਾਂ ਨੂੰ ਕਿਹਾ, "ਇਹ ਕਿਹੜਾ ਕੰਮ?" ਬੋਲਾਂ। ਮੈਂ ਜਦੋਂ ਉੱਥੇ ਗਿਆ ਨਾ ਤੇ ਮੈਂ ਦੇਖਿਆ ਤੇ ਮੇਰੀ ਭਰਜਾਈ ਸੀ ਤੇ ਉਹਦੇ ਨਾਲ ਤਿੰਨ ਚਾਰ ਲੜਕੇ ਸੀ ਤੇ ਇੱਕ ਦੋ ਜਨਾਨੀਆਂ ਹੋਰ ਸੀਗੀਆਂ ਦੋ ਚਾਰ। ਤੇ ਮੈਨੂੰ ਠੇਡਾ ਲੱਗਾ, ਉੱਥੇ ਸਮਾਨ ਪਿਆ ਦਾ ਸੀ ਜਿਹੜਾ, ਮੈਂ ਥੱਲੇ ਡਿੱਗ ਪਿਆ। ਉਹਦੇ ਬਾਅਦ ਮੈਨੂੰ ਨਹੀਂ ਪਤਾ ਲੱਗਾ ਕੀ ਹੋਇਆ, ਮੇਰੇ ਸਿਰ ਤੇ ਦੜਾ ਧੜ ਕਰਦੇ ਉਹ ਸੱਟਾਂ ਵਾਰ ਵਾਰ ਪੈ ਗਈਆਂ, ਤੇਜ਼ ਹਥਿਆਰ ਪੈ ਗਈਆਂ, ਬੜੇ ਤੇਜ਼ ਹਥਿਆਰ, ਕੋਈ ਦੋ ਤਿੰਨ ਜਣੇ ਮਾਰਦੇ ਲਗਾਤਾਰ। ਤੇ ਉਹ ਮੈਂ ਫਿਰ ਥੋੜ੍ਹਾ ਜਿਹਾ ਮੈਂ ਬੇਹੋਸ਼ ਹੋ ਗਿਆ, ਮੇਰਾ ਬਲੱਡ ਸਾਰਾ ਜਿਹੜਾ ਉੱਥੇ ਹੀ ਵਗ ਗਿਆ। ਉਹ ਫਿਰ ਉੱਥੇ ਮੁੰਡਾ ਮੇਰਾ ਆਇਆ ਤੇ ਉਹਨੇ ਮੈਨੂੰ ਚੁੱਕਿਆ ਤੇ
ਪਹਿਲੇ ਵੀ ਕੋਈ ਗੱਲਬਾਤ ਹੋਈ ਹੈ ਦੁਕਾਨ ਨੂੰ ਲੈ ਕੇ?
ਪਹਿਲੇ ਵੀ ਗੱਲ ਹੋਈ ਸੀ 10 ਮਹੀਨੇ ਪਹਿਲਾਂ, ਇਹੀ ਕੰਮ ਕੀਤਾ ਸੀ ਇਹਨੇ। ਤੇ ਫਿਰ ਮੈਂ ਇਹਨੂੰ ਛੱਡ ਦਿੱਤਾ ਸੀ, ਮੈਂ ਇਹਦੇ ਤੇ ਕੋਈ ਪਰਚਾ ਨਹੀਂ ਕੀਤਾ। ਉਦੋਂ ਵੀ ਸਮਾਨ ਬਾਹਰ ਕੱਢਿਆ ਤੇ ਮੈਨੂੰ ਇਹਨੇ ਧੱਕਾ ਦਿੱਤਾ ਤੇ ਮੈਂ 10 ਮਿੰਟ ਬੇਹੋਸ਼ ਰਿਹਾ, ਰੋਡ ਜਾਮ ਹੋ ਗਿਆ। ਤੇ ਮੈਂ ਇਹਨੂੰ ਕੁਛ ਨਹੀਂ ਕਿਹਾ। ਥਾਣੇ ਗਏ ਅਸੀਂ, ਥਾਣੇ ਚਲੋ ਸਾਡੀ ਫਾਈਲ ਬਣੀ ਸੀ। ਉਹ ਫਿਰ ਥਾਣੇਦਾਰ ਨੇ, ਐਸਐਚਓ ਨੇ ਸਾਨੂੰ 10 ਮਹੀਨੇ ਦੀ ਗਰੰਟੀ ਦਿੱਤੀ ਉਹਨਾਂ। 10 ਮਹੀਨੇ ਚਲੋ ਅਸੀਂ ਕੱਢ ਲਏ। 10 ਮਹੀਨੇ ਕੱਢਣ ਤੋਂ ਬਾਅਦ ਇਹ 10 ਮਹੀਨੇ ਦੇ ਪਹਿਲਾਂ ਹੀ ਸਾਨੂੰ ਇਹਨੂੰ ਰੋਜ਼ ਥਾਣੇ ਸੱਦ ਲੈਣਾ, ਰੋਜ਼ ਥਾਣੇ ਸੱਦ ਲੈਣਾ, ਰੋਜ਼ ਥਾਣੇ ਸੱਦ ਲੈਣਾ। ਤੇ ਚਲੋ ਉਹ ਫਿਰ ਇੱਕ ਦਿਨ ਉਹਨਾਂ ਨੇ ਕਿਹਾ, ਉੱਥੇ ਬੈਠੇ ਦੇ ਸੀ ਦੋ ਥਾਣੇਦਾਰ, ਤੇ ਉਹਨਾਂ ਨੇ ਸਾਨੂੰ ਮੁੜ ਕੇ ਸੱਦਿਆ ਤੇ ਉਹ ਕਹਿੰਦੇ ਜੀ ਦੇਖੋ ਜੀ, ਇਹ ਵੀ ਆਏ ਦੇ ਸੀ ਤੇ ਅਸੀਂ ਵੀ ਆਏ ਦੇ। ਉਹ ਕਹਿੰਦੇ ਦੇਖੋ ਜੀ, ਇਹ ਕੀ ਨਾਂ, ਤੁਹਾਡੀ ਫਾਈਲ ਜਿਹੜੀ ਹੈ ਨਾ, ਅਸੀਂ ਬੰਦ ਕਰ ਦਿੱਤੀ ਹੈ ਅੱਜ ਤੋਂ। ਅੱਜ ਤੋਂ ਬਾਅਦ ਤੁਸੀਂ ਇਹ ਥਾਣੇ ਨਹੀਂ ਆਉਣਾ, ਤੁਹਾਨੂੰ ਨਾ ਹੀ ਤੁਸੀਂ ਆਪੂ ਚੋਂ ਲੜਨਾ। ਤੇ ਅਸੀਂ ਵੀ ਕਿਹਾ ਅਸੀਂ ਲੜਦੇ ਨਹੀਂ
ਤੁਸੀਂ ਪੁਲਿਸ ਕੰਪਲੇਂਟ ਦਿੱਤੀ ਹੈ ਹੁਣ ਅੱਜ ਦੀ ਗੱਲ ਨੂੰ ਲੈ ਕੇ?
ਅੱਜ ਦੀ ਗੱਲ ਨੂੰ ਲੈ ਕੇ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਫੋਨ ਕੀਤੇ ਹੈ 112 ਨੂੰ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ ਪੁਲਿਸ ਕੋਲ?
ਹਾਂਜੀ?
ਪੁਲਿਸ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਤੋਂ ਇਹ ਇਹੋ ਮੰਗ ਕਰਨੇ ਆ ਕਿ ਸਾਨੂੰ ਇਹਨੇ ਇੰਨਾ ਤੰਗ ਕੀਤਾ, ਇੰਨਾ ਤੰਗ ਕੀਤਾ ਕਿ ਤੁਸੀਂ ਸਾਡੇ ਇੰਨੇ ਫੋਨ ਕਰਨ ਦੇ ਨਾਲ ਤੁਸੀਂ ਆਏ ਨਹੀਂ, ਸਾਨੂੰ ਬਚਾਇਆ ਨਹੀਂ, ਸਾਨੂੰ ਤੁਸੀਂ ਸਾਡਾ ਸਮਾਨ ਨਹੀਂ ਬਚਾਇਆ, ਸਾਡਾ ਕੁਝ ਨਹੀਂ ਕੀਤਾ।